Amritsar 'ਚ ਅੱਜ ਸਵੇਰੇ 15 ਪ੍ਰਾਈਵੇਟ ਸਕੂਲਾਂ ਨੂੰ bomb ਨਾਲ ਉਡਾਉਣ ਦੀ ਧਮਕੀ ਆਈ, ਜਿਸ ਤੋਂ ਬਾਅਦ ਵੱਡਾ ਰੌਲਾ ਪੈ ਗਿਆ। ਜੀ ਹਾਂ, 15 ਪ੍ਰਾਈਵੇਟ ਸਕੂਲਾਂ ਨੂੰ bomb ਨਾਲ ਉਡਾਉਣ ਦੀ ਧਮਕੀ ਆਈ ਤੇ ਜਾਣਕਾਰੀ ਮੁਤਾਬਕ ਇਹ ਜਿਹੜੀ ਧਮਕੀ ਸੀਗੀ, ਇਹ ਉਹਨਾਂ ਦੀ ਮੇਲ ਤੇ ਰਾਹੀਂ ਆਈ, ਯਾਨੀ ਕਿ ਈਮੇਲ ਜਿਹੜੇ ਸੀਗੇ 15 ਸਕੂਲਾਂ ਨੂੰ ਭੇਜੀ ਗਈ, ਜਿਸ 'ਚ ਸਾਫ਼ ਤੌਰ ਤੇ ਇਹਨਾਂ ਸਕੂਲਾਂ ਨੂੰ bomb ਨਾਲ ਉਡਾਉਣ ਦੀ ਧਮਕੀ ਜਿਹੜੀ ਸੀਗੀ, ਲਿਖਿਆ ਹੋਇਆ ਸੀਗਾ ਈਮੇਲ 'ਚ ਕਿ bomb ਨਾਲ ਉਡਾ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਹੀ ਡੀਸੀ ਦੇ ਆਰਡਰ ਦੇ ਮੁਤਾਬਕ, ਯਾਨੀ ਕਿ ਡੀਸੀ ਨੇ ਆਰਡਰ ਦਿੱਤੇ ਤੇ ਸਾਰੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਤੇ ਉਸ ਤੋਂ ਬਾਅਦ ਬੱਚਿਆਂ ਦੇ ਜਿਹੜੇ ਪੇਰੈਂਟਸ ਸੀਗੇ, ਉਹ ਆਪਣੇ ਆਪਣੇ ਬੱਚਿਆਂ ਨੂੰ ਲੈਣ ਆਏ ਤੇ ਜਿਸ ਤੋਂ ਬਾਅਦ ਵੱਡਾ ਰੌਲਾ ਜ਼ਰੂਰ ਪੈ ਗਿਆ, ਕਿਉਂਕਿ ਉਹਦੇ ਬਾਅਦ ਇਹ ਧਮਕੀ ਤੋਂ ਬਾਅਦ ਜਦੋਂ ਗੱਲ ਸਾਹਮਣੇ ਆਈ, ਕਿਤੇ ਨਾ ਕਿਤੇ ਪੇਰੈਂਟਸ ਤੇ ਜਿਹੜੇ ਬੱਚੇ ਸੀ ਉਹਨਾਂ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਸਾਫ਼ ਤੌਰ ਤੇ ਜਿਹੜਾ ਡਰ ਦਾ ਮਾਹੌਲ ਸੀਗਾ ਉਹ ਪੈਦਾ ਹੋ ਗਿਆ, ਵੱਡਾ ਰੌਲਾ ਪੈ ਗਿਆ ਤੇ ਸਾਰੇ ਜਿਹੜੇ ਸੀਗੇ ਛੇਤੀ ਤੋਂ ਛੇਤੀ ਸਕੂਲ ਛੱਡ ਕੇ ਆਪਣੇ ਬੱਚਿਆਂ ਨੂੰ ਜਿਹੜੇ ਪੇਰੈਂਟਸ ਸੀਗੇ ਉਹ ਲੈਣ ਆ ਗਏ। ਉਸ ਤੋਂ ਬਾਅਦ ਜਦੋਂ ਤੁਰੰਤ ਮੈਨੇਜਮੈਂਟ ਵੱਲੋਂ Amritsar ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਸਾਰੇ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਦੇ ਨਾਲ ਜਿਹੜਾ ਹੈਗਾ ਘਰ ਜਿਹੜਾ ਭੇਜ ਦਿੱਤਾ ਜਾਂਦਾ, ਛੁੱਟੀ ਕਰ ਦਿੱਤੀ ਜਾਂਦੀ ਹੈ ਸਕੂਲ 'ਚ। ਤੇ ਉਸ ਤੋਂ ਬਾਅਦ ਹੀ ਮੌਕੇ ਤੇ ਜਿਹੜੀ ਪੁਲਿਸ ਹੈ ਉਹ ਸਾਰੇ ਸਕੂਲਸ ਨੂੰ ਸੀਲ ਕਰ ਦਿੰਦੀ ਹੈ ਤੇ ਮੌਕੇ ਤੇ ਜਾਣਕਾਰੀ ਮੁਤਾਬਕ ਫਾਇਰ ਬ੍ਰਿਗੇਡ ਦੀ ਟੀਮ ਵੀ ਬੁਲਾਈ ਜਾਂਦੀ ਹੈ ਤੇ bomb ਸਕੁਐਡ ਨੂੰ ਵੀ ਜਿਹੜਾ ਹੈਗਾ ਮੌਕੇ ਤੇ ਬੁਲਾ ਲਿਆ ਜਾਂਦਾ ਹੈ। ਲੇਕਿਨ ਇਸ ਤੇ ਹੁਣ ਜਿਹੜੇ ਕਮਿਸ਼ਨਰ ਪੁਲਿਸ ਹੈਗੇ, ਉਹਨਾਂ ਵੱਲੋਂ ਜਿਹੜੀ ਹੈ ਵੱਡਾ ਬਿਆਨ ਆਇਆ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਜਿਹੜਾ ਈਮੇਲ ਆਈ ਸੀਗੀ ਇਹ ਫੇਕ ਹੈਗੀ, ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਲੇਕਿਨ ਇਹ ਜਿਹੜੀ ਈਮੇਲ ਆਈ ਸੀ ਇਹ ਫੇਕ ਆ, ਕਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ। ਕਿਉਂਕਿ ਜੇ ਗੱਲ ਕਰੀਏ, ਇਸ ਤੋਂ ਪਹਿਲਾ ਵਾਰੀ ਨਹੀਂ ਹੈਗਾ ਜਦੋਂ Amritsar 'ਚ ਸਕੂਲ ਨੂੰ ਉਡਾਉਣ ਦੀ ਤੇ ਧਮਕੀ ਆਈ। ਇਸ ਤੋਂ ਪਹਿਲਾਂ ਵੀ Amritsar 'ਚ ਸਕੂਲਸ ਨੂੰ ਉਡਾਉਣ ਦੀ ਜਿਹੜੀ bomb ਨਾਲ ਧਮਕੀ ਜਿਹੜੀ ਸੀਗੀ ਵੱਡੀ ਆਈ ਸੀਗੀ ਤੇ ਉਸ ਤੋਂ ਬਾਅਦ ਅੱਜ ਫਿਰ ਤੋਂ ਇੱਕ ਵੱਡੀ ਈਮੇਲ ਦੇ ਥਰੂ ਜਿਹੜੀ ਹੈਗੀ 15 ਪ੍ਰਾਈਵੇਟ ਸਕੂਲ ਨੂੰ bomb ਨਾਲ ਉਡਾਉਣ ਦੀ ਜਿਹੜੀ ਧਮਕੀ ਆਈ ਹੈ। ਇਸ ਤੇ ਹੀ ਸੁਣਨ ਕਮਿਸ਼ਨਰ ਪੁਲਿਸ ਨੇ ਕੀ ਕੁਝ ਦੱਸਿਆ।
ਅੱਜ ਸਵੇਰੇ Amritsar ਸ਼ਹਿਰ ਤੇ ਜਿਹੜੇ ਸਾਡੇ ਐਡਜੋਇਨਿੰਗ ਰੂਰਲ ਏਰੀਆਜ਼ ਨੇ, ਉਹਨਾਂ ਦੇ ਵਿੱਚ ਕੁਝ ਸਕੂਲਸ ਨੂੰ ਥ੍ਰੈਟਨਿੰਗ ਮੇਲਸ ਆਈਆਂ ਸੀਗੀਆਂ। ਬਹੁਤ ਜਲਦੀ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਸਾਰੇ ਸੀਨੀਅਰ ਅਫਸਰਸ ਅਸੀਂ ਰਸ਼ ਕੀਤਾ ਔਰ ਸਾਰੇ ਕੈਂਪਸਸ ਸਿਕਿਉਰ ਕੀਤੇ। Anti sabotage point of View ਨਾਲ ਉਹਨਾਂ ਨੂੰ ਸਾਰਾ ਚੈੱਕ ਕੀਤਾ ਗਿਆ ਔਰ ਬਿਲਕੁਲ ਇਹ ਜਿਹੜੇ ਥ੍ਰੈਟਸ ਨੇ ਫਾਲਸ ਪਾਈਆਂ ਗਈਆਂ। ਫਿਰ ਵੀ ਸਾਰੇ ਜਿਹੜੇ ਕੈਂਪਸ ਅਸੀਂ ਟੋਟਲੀ ਸਿਕਿਉਰ ਕੀਤੇ ਔਰ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਸਕੂਲ ਦੀ, ਉਹਦੇ ਨਾਲ ਇਨ ਟੱਚ ਰਹੇ ਆ। ਇਸ ਤੋਂ ਇਲਾਵਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ, ਲੋਕਲ ਸਾਈਬਰ ਸਾਡਾ crime police station, state cyber cell ਔਰ ਈਵਨ ਸੈਂਟਰਲ ਏਜੰਸੀ ਦੀ ਹੈਲਪ ਅਸੀਂ ਲੈ ਰਹੇ ਹਾਂ ਸੋ that ਇਹਨੂੰ ਜਲਦੀ ਤੋਂ ਜਲਦੀ ਕ੍ਰੈਕ ਕੀਤਾ ਜਾਵੇ। ਪਾਸਟ ਜਿਹੜੀ ਹਿਸਟਰੀ ਹੈ, ਉਹਦੇ ਵਿੱਚ ਅਨਫੋਰਚੂਨੇਟਲੀ ਪਹਿਲਾਂ ਜਦੋਂ ਇਹੋ ਜਿਹੀਆਂ ਮੇਲਸ ਆਈਆਂ ਸੀ ਕੁਝ ਸਕੂਲ ਦੇ ਵਿੱਚ, ਉਦੋਂ ਸਾਡੇ ਜਿਹੜੇ ਸਟੂਡੈਂਟ ਸੀ ਉਹ ਵੀ ਸ਼ਾਮਲ ਵਿੱਚ ਪਾਏ ਗਏ ਸੀਗੇ। ਤੋ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰੇ ਕੇਸਸ ਨੂੰ ਕ੍ਰੈਕ ਕਰਾਂਗੇ ਔਰ ਮੈਂ ਦੂਸਰਾ ਸਾਰੇ ਸਿਟੀਜ਼ਨਸ ਨੂੰ, ਸਾਰੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਟਾਈਮ ਵਚਨਬੱਧ ਹਾਂ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਹਿਫੂਜ਼, ਸਿਕਿਉਰ ਫੀਲ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ Amritsar ਕਮਿਸ਼ਨਰੇਟ ਪੁਲਿਸ ਇਸ ਬਾਰੇ ਪੂਰੀ ਤਰ੍ਹਾਂ ਅਲਰਟ ਹੈ। ਸਾਰੇ ਸੀਨੀਅਰ ਅਫਸਰਸ ਅਸੀਂ ਇਸ ਕੰਮ ਤੇ ਲੱਗੇ ਹੋਏ।
ਤਾਂ ਸੁਣੋ ਤੁਸੀਂ, ਸਾਫ਼ ਤੌਰ ਤੇ ਕਮਿਸ਼ਨਰ ਪੁਲਿਸ ਦਾ ਕਹਿਣਾ ਕਿ ਸੈਂਟਰਲ ਏਜੰਸੀਜ਼ ਦੀ ਹੈਲਪ ਨਾਲ ਹੁਣ ਉਹ ਜਾਂਚ ਕਰ ਰਹੇ ਨੇ। ਫਿਲਹਾਲ ਡਰ ਵਾਲੀ ਕੋਈ ਗੱਲ ਨਹੀਂ ਹੈਗੀ ਹੈ, ਸਕੂਲਸ ਨੂੰ ਖਾਲੀ ਕਰਵਾ ਦਿੱਤਾ ਗਿਆ, ਸਾਰੇ ਬੱਚੇ ਸੁਰੱਖਿਅਤ ਆਪਣੇ ਪੇਰੈਂਟਸ ਦੇ ਨਾਲ ਘਰ ਪਹੁੰਚ ਚੁੱਕੇ ਨੇ ਤੇ ਹੁਣ ਜਿਹੜੀ ਪੁਲਿਸ ਹੈਗੀ ਉਹ ਮਾਮਲੇ ਦੀ ਲਗਾਤਾਰ ਜਾਂਚ ਕਰ ਰਹੀ ਨੇ। ਲੇਕਿਨ ਇਸ ਤਰ੍ਹਾਂ ਦੀ ਇੱਕ ਧਮਕੀ ਆਉਣਾ ਵੱਡੇ ਸਵਾਲ ਜ਼ਰੂਰ ਖੜ੍ਹੇ ਕਰਦੇ ਨੇ, ਕਿਉਂਕਿ ਜੇ ਗੱਲ ਕਰੀਏ ਇਸ ਤੋਂ ਪਹਿਲਾਂ ਵੀ ਸਕੂਲਸ ਨੂੰ ਉਡਾਉਣ ਦੀ ਧਮਕੀ ਆ ਚੁੱਕੀ ਤੇ ਇਸ ਤੋਂ ਬਾਅਦ ਹੀ ਹੁਣ ਫੇਰ ਤੋਂ ਈਮੇਲਸ ਦੇ ਰਾਹੀਂ 15 ਸਕੂਲਾਂ ਨੂੰ ਮੈਨੇਜਮੈਂਟ, 15 ਸਕੂਲਾਂ ਦੀ ਮੈਨੇਜਮੈਂਟ ਨੂੰ ਈਮੇਲ ਦੇ ਥਰੂ ਇਹ ਧਮਕੀ ਆਈ ਹੈ। ਹੁਣ ਇਹ ਕਿਸੇ ਬੱਚੇ ਦੀ ਸ਼ਰਾਰਤ ਹੈਗੀ ਹੈ ਜਾਂ ਕਿਸਨੇ ਕੀਤੀ ਹੈ, ਹਜੇ ਸਾਫ਼ ਨਹੀਂ ਹੋਇਆ, ਲੇਕਿਨ ਸੀਪੀ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਕਿਤੇ ਨਾ ਕਿਤੇ ਫੇਕ ਜ਼ਰੂਰ ਦੱਸਿਆ ਗਿਆ ਉਹਨਾਂ ਵੱਲੋਂ ਕਿ ਇਹ ਜੋ ਈਮੇਲ ਸੀਗੀ ਇਹ ਫੇਕ ਆ ਤੇ ਕਿਸੇ ਦੀ ਸ਼ਰਾਰਤ ਹੀ ਲੱਗਦੀ ਆ। ਫਿਲਹਾਲ ਹਜੇ ਵੀ ਉਹ ਜਾਂਚ ਕਰ ਰਹੇ ਨੇ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਈਮੇਲ ਕਿਸਨੇ ਭੇਜੀ ਸੀ, ਇਹ ਪਤਾ ਆਉਣ ਵਾਲੇ ਸਮੇਂ 'ਚ ਹੁਣ ਪਤਾ ਲੱਗੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.